ਲੈ ਵੀ ਅੱਜ ਸਾਡਾ ਜਿਹੜਾ ਕੋਚ ਆ, ਜਿਹਨੂੰ ਸਾਰੀ ਨੌਲੇਜ ਆ, ਜਿਹੜਾ ਪਹਿਲਾਂ ਆਇਆ, ਰਵਿੰਦਰ ਸਿੰਘ ਜੀ, ਜਿਹੜੇ ਸਾਨੂੰ ਪੂਰਾ ਗਾਈਡ ਕਰਨਗੇ ਰਾਹ ਦੇ ਵਿੱਚ।
ਆਪਾਂ ਤੁਰੇ ਹਾਂ ਜੀ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨਾਂ ਨੂੰ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ ਤੁਰੇ ਅਤੇ ਹੁਣ ਅਸੀਂ ਉੱਤਰਾਖੰਡ ਪਹੁੰਚ ਚੁੱਕੇ ਹਾਂ। ਰਾਤ ਕਰਕੇ ਤੁਹਾਨੂੰ ਰਾਤ ਦਾ ਜਿਹੜਾ ਵਿਊ ਨਹੀਂ ਦਿਖਾਇਆ ਗਿਆ ਅਤੇ ਜਦੋਂ ਹੀ ਸਵੇਰੇ ਉੱਠੇ ਆ, ਆਪਾਂ ਤੁਹਾਨੂੰ ਸੁਬਾਹ ਦਾ ਜਿਹੜਾ ਮੌਸਮ ਦਾ ਅਤੇ ਉੱਤਰਾਖੰਡ ਦਾ ਵਿਊ ਦਿਖਾ ਰਹੇ ਹਾਂ।
ਦੋਸਤੋ, ਤੁਸੀਂ ਦੇਖ ਸਕਦੇ ਹੋ ਉੱਤਰਾਖੰਡ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਗੰਨਾ ਬੀਜਿਆ ਹੋਇਆ ਲੋਕਾਂ ਦਾ, ਗੰਨੇ ਦੇ ਖੇਤ ਅਤੇ ਪਪੂਲਰ ਦੇ ਖੇਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤਾਦਾਦ 'ਚ ਗੰਨਾ ਬੀਜਿਆ ਹੋਇਆ।
ਲਓ ਵੀ ਦੋਸਤੋ, ਅਸੀਂ ਫਾਈਨਲ ਪਹੁੰਚ ਗਏ ਆ ਹਰਿਦੁਆਰ। ਹਰਿਦੁਆਰ ਤੋਂ ਅਸੀਂ ਰਿਸ਼ੀਕੇਸ਼ ਦੀ ਜਿਹੜੀ ਆ ਰੇਲ ਫੜਨੀ ਆ ਤੇ ਉਹਦੀ ਟਿਕਟ ਲੈ ਲਈ ਅਸੀਂ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਹਰਿਦੁਆਰ ਦਾ ਜਿਹੜਾ ਰੇਲਵੇ ਸਟੇਸ਼ਨ ਆ ਬਹੁਤ ਵਿਅਸਤ ਆ ਤੇ ਬਹੁਤ ਲੋਕ ਜਿਹੜੇ ਇੱਥੇ ਆਉਂਦੇ ਆ ਯਾਤਰੀ, ਕੁਝ ਤਾਂ ਹਰਿਦੁਆਰ ਕਰਕੇ, ਕੁਝ ਸ੍ਰੀ ਹੇਮਕੁੰਟ ਸਾਹਿਬ ਕਰਕੇ, ਕੇਦਾਰਨਾਥ ਕਰਕੇ ਇੱਥੇ ਜਿਹੜੀ ਸੰਗਤ ਵੀ ਬਹੁਤ ਆਉਂਦੀ ਆ। ਲਓ ਜੀ, ਆਪਾਂ ਸੰਗਤ ਸਾਰੀ ਬਹਿ ਗਈ ਆ ਜੀ। ਹਰਿਦੁਆਰ ਤੋਂ ਰਿਸ਼ੀਕੇਸ਼ ਨੂੰ ਅਸੀਂ ਜਾ ਰਹੇ ਆ। ਇਹ ਸਾਡਾ ਸਿੰਘ ਸਾਰੇ ਰਾਹ ਸੁੱਤਾ ਆਇਆ, ਹੁਣ ਉੱਠਿਆ, ਹੁਣ ਕਹਿੰਦਾ ਪਾਣੀ ਦੀ ਬੋਤਲ ਤੋਂ, ਤੇ ਹੁਣ ਪਾਣੀ ਦੀ ਬੋਤਲ ਫੜ ਲਈ ਇਹਨੇ, ਸਾਰੀ ਪੀ ਗਿਆ। ਇੱਕ ਪਾਸੇ ਸ਼ਹਿਰ ਵਸਿਆ ਆ ਹਰਿਦੁਆਰ ਤੇ ਦੂਜੇ ਪਾਸੇ ਪਹਾੜੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ।
ਆਹ ਲੱਗੇ ਹੁਣ ਆ ਵਿਊ ਆ ਗਏ, ਹੁਣ ਹੁਣ ਪਹਾੜੀ ਸ਼ੁਰੂ ਹੋ ਗਈ ਆ ਵੇ ਆਹ ਦਰਖਤ ਤੋਂ ਬਾਅਦ ਚੋਂ।
ਜੇ ਤੁਸੀਂ ਹੁਣ ਹਿਮਾਚਲ ਘੁੰਮਣ ਜਾਂਦੇ ਹੋ, ਤੁਸੀਂ ਇੱਧਰ ਵੀ ਘੁੰਮਣ ਆਓ। ਇੱਧਰਲੇ ਵਿਊ ਹਿਮਾਚਲ ਤੋਂ ਵੀ ਧੱਕੜ ਆ ਬਈ। ਲਓ ਵੀ ਹੁਣ ਪਹਾੜਾਂ ਵਿੱਚ ਦੀ ਰੇਲ ਲੰਘਣੀ ਆ, ਨਜ਼ਾਰਾ ਆ ਜਾਣਾ।
ਲਓ ਵੀ ਅਸੀਂ ਆ ਗਏ ਜੀ Motichoor railway station.
ਲੱਡੂ, Motichoor ਕੇ ਲੱਡੂ railway station.
Motichoor railway station ਤੋਂ ਅਸੀਂ ਜਾ ਰਹੇ ਹਾਂ। ਟ੍ਰੇਨ ਬੜੀ ਸਲੋ ਸਲੋ ਹੌਲੀ ਹੌਲੀ ਚੱਲ ਰਹੀ ਹੈ। ਲਓ ਜੀ, ਪੰਡਤ ਜੀ ਬੈਠੇ ਨੇ ਉੱਥੇ। ਹਰਿਦੁਆਰ ਤੁਹਾਨੂੰ ਆਮ ਹੀ ਪੰਡਤ ਸਾਧ ਇੱਕ ਸੌ ਅੱਠ ਜਿਹੜੇ ਸਾਧੂ ਆ ਉਹ ਤੁਹਾਨੂੰ ਮਿਲ ਜਾਣਗੇ। ਦੇਖੋ,
ਇੱਕ ਗੱਲ ਮੰਨਣੀ ਪਊਗੀ, ਇੱਧਰ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਦਰਖਤ ਬਹੁਤ ਆ। ਚਲੋ ਪਹਾੜੀ ਇਲਾਕੇ 'ਚ ਤਾਂ ਹੋਣੇ ਹੀ ਹੋਣੇ ਆ।
ਹਾਂ, ਰਿਸ਼ੀਕੇਸ਼ ਪਹੁੰਚ ਚੁੱਕੇ ਹਾਂ। ਵੈਸੇ ਇੱਥੇ ਇਕੱਠ ਘੱਟ ਆ, ਰਿਸ਼ੀਕੇਸ਼ ਘੱਟ ਆ ਤੇ ਹਰਿਦੁਆਰ ਜਿਹੜਾ ਸੀ ਨਾ, ਸੰਗਤਾਂ ਬਹੁਤ ਉਤਰਦੀਆਂ ਸੀਗੀਆਂ, ਲੋਕ ਯਾਤਰੀ ਬੜੇ ਸੀਗੇ। ਹਾਂਜੀ, ਭੁਪਿੰਦਰ ਕੌਰ ਨੇ ਬੈਗ ਚੱਕਿਆ ਦੋ ਦੋ ਤੇ ਦੇਖੋ ਇਹ ਆ ਗਿਆ ਆਪਣੇ ਰਵਿੰਦਰ ਬਾਈ ਜੀ, ਉਹ ਵੀਰ ਜੀ ਆ ਗਏ ਅੰਮ੍ਰਿਤਸਰ ਸਾਹਿਬ ਤੋਂ।
ਇੱਕ ਮਿੰਟ, ਮੈਨੂੰ ਵੀ ਮੈਨੂੰ ਵੀ।
ਲੈ ਵੀ ਅੱਜ ਸਾਡਾ ਜਿਹੜਾ ਕੋਚ ਆ, ਜਿਹਨੂੰ ਸਾਰੀ ਨੌਲੇਜ ਆ, ਜਿਹੜਾ ਪਹਿਲਾਂ ਆਇਆ, ਰਵਿੰਦਰ ਸਿੰਘ ਜੀ, ਜਿਹੜੇ ਸਾਨੂੰ ਪੂਰਾ ਗਾਈਡ ਕਰਨਗੇ ਰਾਹ ਦੇ ਵਿੱਚ, ਜਿਹੜੀਆਂ ਬੂਟੀਆਂ ਕਹਿੰਦੇ ਲੜਦੀਆਂ ਹੱਥਾਂ ਨੂੰ ਹਨਾ, ਉਹ ਵੀ ਸਾਨੂੰ ਇਹ ਦੱਸਣਗੇ, ਬੂਟੇ ਵੀ ਦਿਖਾਉਣਗੇ। ਅਸੀਂ ਤੁਹਾਨੂੰ ਰਾਹ 'ਚ ਜਾਂਦੇ ਹਾਂ ਸਾਰਾ ਕੁਝ ਦਿਖਾਵਾਂਗੇ। ਰਵਿੰਦਰ ਸਿੰਘ ਜੀ ਨੂੰ ਪਿੱਠੂ ਲੱਗ ਚੁੱਕਾ, ਹੌਲੀ ਹੌਲੀ ਪੌੜੀਆਂ ਚੜ੍ਹ ਰਹੇ ਨੇ। ਰਵਿੰਦਰ ਸਿੰਘ ਜੀ, ਕੀ ਗੱਲ ਆ, ਐਨਰਜੀ ਹੈ ਨਹੀਂ ਤੁਹਾਡੇ 'ਚ?
ਆ ਜਾਓ, ਆ ਜਾਓ ਬਾਈ। ਐਨਰਜੀ ਤਾਂ ਬਹੁਤ ਆ, ਅੱਗੇ ਅੱਗੇ ਵਧਣੀ ਹੈ ਜੇ ਪਹਾੜੀ ਏਰੀਆ ਜਾਣਾ।
ਵਾਓ, ਕਿੰਨਾ ਸੋਹਣਾ ਵਿਊ। ਰਵਿੰਦਰ ਸਿੰਘ ਜੀ, ਆਪਾਂ ਹੁਣ ਕੈ ਨੂੰ ਜਾਣਾ, ਸਾਨੂੰ ਦੱਸੋ ਮਾੜਾ ਜਿਹਾ, ਕੈ ਨੂੰ ਜਾਣਾ ਹੁਣ ਆਪਾਂ?
ਆਪਾਂ ਨੂੰ ਵੀਰ ਜੀ ਜਾਣਾ ਵਾ, ਆਟੋ ਨਹੀਂ ਲੈਣਾ, ਆਪਾਂ ਪੈਦਲ ਬਾਈ ਆਪਾਂ ਪੈਦਲ ਚੱਲਦੇ ਆ ਯਾਤਰਾ,
ਪੈਦਲ ਪੈਦਲ ਮੈਨੂੰ ਫਿਰ ਗਲੂਕੋਜ਼ ਦੀਆਂ ਦੋ ਬੋਤਲਾਂ ਦਵਾ ਦਿਓ।
ਤੇ ਪੈਦਲ ਯਾਤਰਾ ਕਰਨੀ ਆਪਾਂ ਰਿਸ਼ੀਕੇਸ਼ ਤੋਂ ਗੁਰਦੁਆਰਾ ਰਿਸ਼ੀਕੇਸ਼ ਤੱਕ ਆ, ਰਿਸ਼ੀਕੇਸ਼ ਸਟੇਸ਼ਨ ਤੋਂ,
ਨਹੀਂ ਨਹੀਂ, ਮੈਨੂੰ ਫਿਰ ਦੋ ਗਲੂਕੋਜ਼ ਦੀਆਂ ਬੋਤਲਾਂ ਪਿਆ ਦਿਓ।
ਰਿਸ਼ੀਕੇਸ਼ ਸਟੇਸ਼ਨ ਤੋਂ ਰਿਸ਼ੀਕੇਸ਼ ਗੁਰਦੁਆਰੇ ਤੱਕ ਆਪਾਂ ਪੈਦਲ ਜਾਵਾਂਗੇ।
ਨਹੀਂ ਤੇ ਆਪਾਂ ਪੈਦਲ ਕਿਉਂ ਜਾਣਾ ਰਵਿੰਦਰ ਸਿੰਘ?
ਅ ਬਾਈ ਜੀ ਪੈਦਲ ਇਸ ਕਰਕੇ ਕਿ ਆਪਾਂ ਪਿੱਛੋਂ ਤੇ ਲੇਟ ਦੇ ਆ ਰਹੇ ਆ ਟ੍ਰੇਨ ਦੇ ਵਿੱਚ, ਤਾਂ ਹੁਣ ਆਪਾਂ ਸਟੈਮੀਨਾ ਬਣਾਉਣਾ ਤੁਹਾਡਾ, ਮਤਲਬ ਕਿ ਪੈਦਲ ਜਾਣਾ ਅਗਲੇ ਪਾਸੇ ਮੀਟਰ ਪਹਾੜੀਆਂ ਜਿਹੜੀਆਂ ਉਹ
ਅੱਛਾ। ਭਰਾਵਾ ਮੇਰਾ। ਲਓ ਜੀ, ਹੁਣ ਫਾਈਨਲ ਆਪਾਂ ਰੇਲਵੇ ਸਟੇਸ਼ਨ ਤੋਂ ਬਾਹਰ ਆ ਗਏ ਹਾਂ ਜੀ ਰਿਸ਼ੀਕੇਸ਼ ਦੇ। ਹੁਣ ਆਪਾਂ ਜਾਂਦੇ ਹਾਂ ਜੀ, ਜਾਂ ਤਾਂ ਇੱਥੋਂ ਆਪਾਂ ਗੱਡੀ ਕਰਦੇ ਹਾਂ ਜਾਂ ਟੈਕਸੀ ਦਾ ਪੁੱਛਦੇ ਹਾਂ ਕੀ ਹਿਸਾਬ ਕਿਤਾਬ ਆ। ਜੇ ਪੈਦਲ ਜਾਣਾ ਆ ਤੇ ਭੁਪਿੰਦਰ ਕੌਰ ਨੂੰ ਪੈਦਲ ਤੋਰ ਕੇ ਲਿਜਾਵਾਂਗੇ।
ਕਿਹੜੀ ਟੈਕਸੀ ਹੈ, ਸੁਮੋ ਕੌਣ ਹੈ?
ਹਾਂਜੀ, ਰੇਲਵੇ ਸਟੇਸ਼ਨ ਤੋਂ ਜਿਹੜਾ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦੀ ਜਿਹੜੀ ਦੂਰੀ ਆ, ਮਤਲਬ ਕਿ ਡੇਢ ਤੋਂ ਦੋ ਕਿਲੋਮੀਟਰ ਬਾਟ ਆ।
ਡੇਢ ਕਿਲੋਮੀਟਰ ਜਾਂ ਡੇਢ ਕਿਲੋਮੀਟਰ। ਇਹ
ਇੱਥੇ ਦੇਖੋ ਜੀ, ਇਹ ਗੁਰਦੁਆਰਾ ਸਾਹਿਬ ਆ ਗਿਆ ਜੀ।
ਇਹ ਦੂਸਰਾ ਵਾ ਆਪਾਂ,
ਇਹ ਜਿਹੜਾ ਗੁਰਦੁਆਰਾ ਸਾਹਿਬ ਆ, ਇਹ ਰੇਲਵੇ ਸਟੇਸ਼ਨ ਦੇ ਬਹੁਤ ਲਾਗੇ ਆ।
ਪਰ ਆਪਾਂ ਦੂਸਰੇ ਗੁਰਦੁਆਰਾ ਸਾਹਿਬ ਜਾਣਾ, ਇੱਥੇ ਸਟਾਪੇਜ ਨਹੀਂ ਹੁੰਦਾ। ਇਹ ਇਹ ਲੋਕਲ ਗੁਰਦੁਆਰਾ ਵਾ।
ਅੱਛਾ,
ਆਪਾਂ ਕਮੇਟੀ ਅਜੇ ਹੇਮਕੁੰਟ ਸਾਹਿਬ ਟਰਸਟ ਆ, ਉਸ ਕਮੇਟੀ ਦਾ ਗੁਰਦੁਆਰਾ ਸਾਹਿਬ ਉਹ ਰਿਸ਼ੀਕੇਸ਼ ਗੁਰਦੁਆਰਾ ਜਿਹੜਾ ਵਾ, ਉਹ ਆਪਾਂ ਉੱਥੇ ਜਾਣਾ।
ਠੀਕ ਹੈ ਜੀ। ਇਹ ਕਾਰਗਿਲ ਦੀ ਲੜਾਈ ਦੇ ਵਿੱਚ ਸ਼ਹੀਦ ਹੋਇਆ ਪ੍ਰੇਮ ਚੰਦਰ ਅਗਰਵਾਲ ਜੀ, ਕਾਰਗਿਲ ਦੀ ਇੱਥੋਂ ਦੇ ਸ਼ਹੀਦ ਆ ਜਿਹੜੇ, ਉਹਨਾਂ ਦੀ ਯਾਦ ਵਿੱਚ ਇਹ ਬੈਨਰ ਲਾਏ ਆ।
ਹੁਣ ਆਪਾਂ ਨਾ ਘੁੰਮਣਾ ਜਾਂ ਕਿੱਦਾਂ ਕਰ
ਸਾਹਮਣੇ ਸ੍ਰੀ ਮਹਾਰਾਜਾ ਅਗਰਸੈਨ ਗੰਗਾਧਰ ਦਾ ਗੇਟ ਬਣਿਆ। ਆਪਾਂ ਜਾਣਾ ਆਇਆ ਸਾਈਡ ਜੀ। ਤੇ ਦੇਖੋ ਟ੍ਰੈਫਿਕ ਬਹੁਤ ਹੈ ਇੱਥੇ ਵੀ ਬਈ, ਸਿਰਾ ਹੀ ਲੱਗਾ ਪਿਆ ਟ੍ਰੈਫਿਕ ਵਾਲਾ ਤਾਂ।
ਬਾਜ਼ਾਰ ਦਾ ਵਿਊ ਆ ਜੀ, ਘੈਂਟ ਘੈਂਟ ਬੈਗ ਦੇਖੋ।
ਤੇ ਇੱਥੋਂ ਹੀ ਰੇਨਕੋਟ ਮਿਲਦੇ ਆ ਸ੍ਰੀ ਹੇਮਕੁੰਟ ਸਾਹਿਬ ਪਾਉਣ ਨੂੰ।
ਇੱਥੇ ਵੀ ਚਾਰ ਵਾਲੀਆਂ ਭੁੰਡੀਆਂ ਜਿਹੀਆਂ ਚੱਲਦੀਆਂ ਬਸ। ਰਿਸ਼ੀਕੇਸ਼ ਦਾ ਗੁਰਦੁਆਰਾ ਸਾਹਿਬ ਆ ਜੀ ਸਾਹਮਣੇ, ਉਹ ਦੇਖੋ। ਤੇ ਇੱਧਰ ਪਹਾੜਾਂ ਦਾ ਵਿਊ ਦੇਖੋ ਤੇ ਇੱਧਰ ਦੇਖੋ। ਲੈ ਵੀ ਹੁਣ ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਬਹੁਤ ਕਰੀਬ। ਦਰਸ਼ਨ ਮੇਲਾ ਕਰਕੇ, ਇਸ਼ਨਾਨ ਪਾਣੀ ਕਰਕੇ ਤੇ ਲੰਗਰ ਪ੍ਰਸ਼ਾਦਾ ਛਕ ਕੇ ਫਿਰ ਟੇਕਦੇ ਆ ਮੱਥਾ ਜੀ। ਤੇ ਭੁੱਖ ਬੜੀ ਲੱਗੀ ਵੀ ਆ, ਫਿਰ ਘੁੰਮਣ ਜਾਵਾਂਗੇ ਰਾਮ ਝੂਲਾ ਤੇ ਲక్ష్ਮਣ ਝੂਲਾ।
ਫਿਰ ਜਾਵਾਂਗੇ ਅਸੀਂ ਘੁੰਮਣ ਰਾਮ ਝੂਲਾ ਤੇ ਲక్ష్ਮਣ ਝੂਲਾ, ਰਾਮ ਝੂਲਾ ਤੇ ਲక్ష్ਮਣ ਝੂਲਾ।
ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਰਿਸ਼ੀਕੇਸ਼, ਗੁਰਦੁਆਰਾ ਸ੍ਰੀ ਹੇਮਕੁੰਡ ਸਾਹਿਬ। ਤੇ ਸੰਗਤਾਂ ਆ ਰਹੀਆਂ, ਦਰਸ਼ਨ ਮੇਲਾ ਕਰਕੇ ਜਾ ਰਹੀਆਂ। ਕੋਈ ਹੇਮਕੁੰਡ ਸਾਹਿਬ ਨੂੰ ਜਾ ਰਿਹਾ, ਕੋਈ ਘਰ ਨੂੰ ਵਾਪਸੀ ਜਾ ਰਿਹਾ ਜੀ। ਗੁਰਦੁਆਰਾ ਸ੍ਰੀ ਰਿਸ਼ੀਕੇਸ਼ ਵਿਖੇ ਜੋ ਸਿੱਖਾਂ ਦੇ ਸ਼ਹੀਦ ਹੋਏ ਸਿੰਘਾਂ ਦੀਆਂ ਜਿਹੜੀਆਂ ਯਾਦਗਾਰੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਵੇਂ ਮਾਤਾ ਨੇ ਆਪਣੇ ਬੱਚਿਆਂ ਦੇ ਟੋਟੇ ਗਲਾਂ ਦੇ ਵਿੱਚ ਪਵਾਏ, ਗਲਾਂ 'ਚ ਹਾਰ ਪਵਾਇਆ, ਨੇਜ਼ਿਆਂ 'ਤੇ ਟੰਗੇ ਗਏ। ਉਹਨਾਂ ਸਿੱਖ ਸਿੰਘਾਂ ਦੀਆਂ ਤਸਵੀਰਾਂ ਜਿਨ੍ਹਾਂ ਨੂੰ ਜਿੰਦਾ ਰੂੰ ਦੇ ਵਿੱਚ ਸਾੜ ਦਿੱਤਾ ਗਿਆ, ਦੇਗਿਆਂ ਦੇ ਵਿੱਚ ਉਬਾਲਿਆ ਗਿਆ, ਆਰਿਆਂ ਨਾਲ ਚੀਰਿਆ ਗਿਆ, ਚਰਖੜੀਆਂ 'ਤੇ ਚੜ੍ਹਾਇਆ ਗਿਆ। ਉਸ ਵੇਲੇ ਦੀਆਂ ਰੂਹ ਕੰਬਾਉਣ ਵਾਲੀਆਂ ਜਿਹੜੀਆਂ ਤਸਵੀਰਾਂ ਗੁਰਦੁਆਰਾ ਰਿਸ਼ੀਕੇਸ਼ ਵਿੱਚ ਇੱਕ ਪ੍ਰਦਰਸ਼ਨੀ ਦੇ ਤੌਰ 'ਤੇ ਲਾਈਆਂ ਹੋਈਆਂ ਹਨ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਭਾਈ ਤਾਰੂ ਸਿੰਘ ਜੀ ਨੇ ਆਪਣਾ ਖੋਪੜ ਲਵਾਇਆ, ਉਸ ਟਾਈਮ ਦੀ ਤਸਵੀਰ ਵੀ ਜੋ ਬਿਆਨ ਕਰਦੀ ਹੈ। ਭਾਈ ਮਨੀ ਸਿੰਘ ਜੀ ਜਿਨ੍ਹਾਂ ਨੇ ਆਪਣੇ ਰੋਮ ਰੋਮ ਨੂੰ ਕਟਵਾ ਦਿੱਤਾ, ਜਲਾਦਾਂ ਨੇ ਬੁਰੇ ਹਾਲ ਨਾਲ ਭਾਈ ਸਾਹਿਬ ਦੇ ਰੋਮਾਂ ਨੂੰ, ਭਾਈ ਸਾਹਿਬ ਦੇ ਅੰਗਾਂ ਨੂੰ ਕੱਢ ਦਿੱਤਾ। ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਜੋ ਤਸਵੀਰ ਹੈ ਉਹ ਤੁਹਾਨੂੰ ਬਿਆਨ ਕਰਦੀ ਹੈ। ਛੋਟੇ ਸਾਹਿਬਜ਼ਾਦੇ ਜੋ ਛੋਟੀ ਉਮਰ ਵਿੱਚ ਪੰਜ ਸਾਲ ਤੇ ਸੱਤ ਸਾਲ ਦੀ ਉਮਰ ਵਿੱਚ ਨੀਹਾਂ ਵਿੱਚ ਚਿਣਾਏ ਗਏ, ਉਸ ਟਾਈਮ ਦਾ ਵੀ ਦ੍ਰਿਸ਼ ਜਿਹੜਾ ਇੱਥੇ ਬਣਿਆ ਹੋਇਆ ਹੈ।
ਬਹੁਤ ਖੂਬਸੂਰਤ ਆ। ਜਦੋਂ ਤੁਸੀਂ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਨੂੰ ਆਏ ਤਾਂ ਇਸ ਗੁਰਦੁਆਰਾ ਸਾਹਿਬ ਦੇ ਜੋ ਦਰਸ਼ਨ ਦੀਦਾਰ ਜ਼ਰੂਰ ਕਰਨੇ ਜੀ।
ਸਭ ਤੋਂ ਪਹਿਲਾਂ ਆਪਾਂ ਦਰਬਾਰ ਵਿੱਚ ਜਾ ਕੇ ਮੱਥਾ ਟੇਕਦੇ ਹਾਂ ਜੀ। ਗੁਰਦੁਆਰਾ ਰਿਸ਼ੀਕੇਸ਼ ਦੇ ਦਰਬਾਰ ਵਿੱਚ ਜਾ ਕੇ ਗੁਰੂ ਸਾਹਿਬ ਜੀ ਨੂੰ ਨਮਸਕਾਰ ਕਰੀਏ ਜੀ। ਉਸ ਤੋਂ ਬਾਅਦ ਪ੍ਰਸ਼ਾਦਾ ਪਾਣੀ ਛਕਾਂਗੇ ਜੀ।
ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਾਹਿਬ ਜੀਓ। ਜੈਤ ਸਰੀ ਮਹਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਾਵ ਕੋ ਸੁਰਸਨਾ ਦੀਜੈ ਪ੍ਰਾਣ ਕੋਰ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਉ ਬਕੋ ਸੁਰਸਨਾ ਦੀਜੈ ਪ੍ਰਾਣ ਕੋਰ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸਦਾ ਸੰਜੋਰ। ਹਿਆ ਰਸ ਮੈਂ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਆਇਓ ਸਰਣ ਦੀਨ ਦੁਖ ਭੰਜਨ, ਚਿਤੋ ਤੁਮਰੀ ਓਰ। ਅਵੈ ਪਦ ਦਾਨ ਸਿਮਰਨ ਸੁਆਮੀ ਕੋ, ਪਰ ਨਾਨਕ ਬੰਧਨ ਚੋਰ। ਆਇਓ ਸਰਣ ਦੀਨ ਦੁਖ ਭੰਜਨ, ਚਿਤੋ ਤੁਮਰੀ ਓਰ। ਅਵੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭੂ ਨਾਨਕ ਬੰਧਨ ਚੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਧਾਰਮਿਕ ਦੇਖੀ ਹੈ, ਜਿੱਥੇ ਕਾ ਵਿਚਾਰ ਤੇ ਪ੍ਰਕਾਰ ਸਹੀ ਜਾਣਾ ਸਹੀ ਸ਼ਬਦ ਨਾਲ। ਤੰਗਾ ਵੀ ਭਉ ਸਹੀ ਜਾਣਾ ਹਰਿ ਸਦਾ ਰਸਨਾ ਸਤਿ ਹੋਈ ਵਾਰ।
ਨਿਤ ਨਿਤ ਜੀਅੜਾ ਸਮਾਣੀ, ਜਿਤ ਹਰਿ ਆਹਾਰ ਪ੍ਰਧਾਨ ਕੀ ਕਮੀ ਕਰੋ ਜੀ ਦਾਤਾ ਤੁਮ ਸੰਭਾਲ। ਸੰਗਤ ਸਾਧ ਕੀ ਨਾਨਕ ਪਾਉ ਤੇਰੇ ਜੋ ਸਦਾ ਸੀਸਾਂ ਜੋ ਹਸੈ।
ਇਹ ਸੰਗਤ ਦੇ ਰਹਿਣ ਲਈ ਸਰਾਵਾਂ ਬਣੀਆਂ ਹੋਈਆਂ। ਚਾਰ ਸਾਹਿਬਜ਼ਾਦੇ ਨਿਵਾਸ, ਭਾਈ ਦਿਆਲਾ ਜੀ ਨਿਵਾਸ ਤੇ ਗਿਆਨ ਕੁਟੀਆ। ਇਸ ਤੋਂ ਇਲਾਵਾ ਹੋਰ ਕਈ ਸਰਾਵਾਂ ਜਿਹੜੀਆਂ ਬਣੀਆਂ ਹੋਈਆਂ ਸੰਗਤ ਦੇ ਰਹਿਣ ਦਾ। ਤੇ ਇੱਧਰ ਲੰਗਰ ਦਾ ਪ੍ਰਬੰਧ ਆ ਸੰਗਤ ਦੇ। ਇੱਧਰ ਜੋੜਾ ਘਰ ਆ ਜੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਜੋੜਾ ਘਰ ਦੇ ਸਾਹਮਣੇ ਜਿਹੜਾ ਗੁਰਦੁਆਰਾ ਸਾਹਿਬ ਰਿਸ਼ੀਕੇਸ਼ ਦਾ ਲੰਗਰ ਹਾਲ ਆ ਜੀ। ਇੱਥੇ ਸੰਗਤਾਂ ਹੱਥ ਸਾਫ਼ ਕਰਕੇ ਤੇ ਉੱਥੇ ਬਰਤਨ ਸਾਫ਼ ਕਰਦੀਆਂ ਤੇ ਇੱਧਰ ਲੰਗਰ ਛਕਦੇ ਆ ਜੀ।
ਹਾਂਜੀ ਦੋਸਤੋ, ਅਸੀਂ ਅਗਲੀ ਵੀਡੀਓ 'ਚ ਗੰਗਾ ਨਦੀ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਤੇ ਉਸ ਤੋਂ ਅਗਲੇ ਵਲੋਗਾਂ ਵਿੱਚ ਜਿਹੜੇ ਗੁਰਦੁਆਰਾ ਸਾਹਿਬ ਆਉਂਦੇ ਹਨ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਸਮੇਂ, ਉਹਨਾਂ ਦੇ ਦਰਸ਼ਨ ਕਰਾਵਾਂਗੇ। ਸਾਡੀ ਵੀਡੀਓ ਨਾਲ ਬਣੇ ਰਹੋ। ਧੰਨਵਾਦ।
ਸੰਗਤਾਂ ਇੱਥੋਂ ਬਰਤਨ ਲੈ ਕੇ ਤੇ ਲੰਗਰ ਛਕਣ ਲਈ ਜਾ ਰਹੀਆਂ।